ਉੱਤਰਾਖੰਡ ਦੇ ਵਿੱਚ ਕੁਦਰਤ ਦੇ ਕਹਿਰ ਦੀਆਂ, ਗੁੱਸੇ ਦੀਆਂ ਤਸਵੀਰਾਂ ਤੁਸੀਂ ਵੀ ਸ਼ਾਇਦ ਦੇਖੀਆਂ ਹੋਣੀਆਂ। ਤੇ ਆਹ ਜਿਹੜੀ ਵੀਡੀਓ ਜਿਹਦੇ ਵਿੱਚ ਇੱਕ ਉੱਤਰਾਖੰਡ ਦਾ ਪਿੰਡ ਧਰਾਲੀ, ਜਿਹੜਾ ਕੁਝ ਹੀ ਸੈਕਿੰਡਾਂ ਦੇ ਵਿੱਚ ਖਤਮ ਹੋਇਆ, ਨਕਸ਼ੇ ਤੋਂ ਵੀ, ਉਸ ਧਰਤੀ ਤੋਂ ਵੀ ਮਿਟ ਗਿਆ। ਲੋਕ ਤੁਸੀਂ ਦੇਖ ਸਕਦੇ ਹੋ ਹੋਟਲਾਂ ਚੋਂ ਨਿਕਲ ਨਿਕਲ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ। ਬੱਦਲ ਫਟਣ ਦੇ ਨਾਲ ਉੱਤਰਾਖੰਡ ਦਾ ਇਹ ਪਿੰਡ ਧਰਾਲੀ ਕੁਝ ਹੀ ਸਮਿਆਂ ਦੇ ਵਿੱਚ ਨਸ਼ਟ ਹੋ ਗਿਆ। ਮੇਰੇ ਖਬਰ ਦੱਸਣ ਤੱਕ ਜੋ ਅੰਕੜੇ ਸੀਗੇ, ਉਹਦੇ ਵਿੱਚ ਦੱਸਿਆ ਜਾ ਰਿਹਾ ਸੀਗਾ 10 ਫੌਜੀ ਜਵਾਨ ਵੀ ਲਾਪਤਾ ਹੋਏ ਆ, 100 ਤੋਂ ਵਾਧੂ ਲੋਕ ਜਿਹੜੇ ਮਿਸਿੰਗ ਹੋ ਚੁੱਕੇ ਆ। ਦੱਸਿਆ ਜਾ ਰਿਹਾ 10 ਤੋਂ ਲੈ ਕੇ 20 ਲੋਕਾਂ ਦੀ ਜਾਣੀ ਕਿ ਮੌਤ ਹੋ ਚੁੱਕੀ ਆ। ਜ਼ਿਆਦਾ ਹੀ ਗਿਣਤੀ ਹੋਣੀ ਆ। ਫਿਲਹਾਲ ਜੋ ਛੇਤੀ ਦੇ ਅੰਕੜੇ ਆਏ ਆ, ਮੈਂ ਉਸ ਹਿਸਾਬ ਨਾਲ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕੀ ਪੋਸਟਾਂ ਪਾ ਰਹੇ ਆ, ਲੈਂਡਸਲਾਈਡ ਹੋ ਰਹੇ ਆ, ਪੱਥਰ ਡਿੱਗ ਰਹੇ ਆ, ਕਿਤੇ ਫਲੱਡ ਆ ਰਹੇ ਆ ਬਹੁਤ ਜ਼ਿਆਦਾ, ਕਿਤੇ ਬਿਲਡਿੰਗਾਂ ਧੱਸ ਰਹੀਆਂ ਜ਼ਮੀਨ ਦੇ ਵਿੱਚ, ਕਿਤੇ ਕਾਰਾਂ ਟੁੱਟ ਰਹੀਆਂ, ਇਸ ਤਰ੍ਹਾਂ ਪੱਥਰ ਵੱਜ ਰਹੇ ਹੈਗੇ ਆ। ਹੋਣੀਆਂ ਕਾਰਾਂ ਇਸ ਤਰ੍ਹਾਂ ਤੈਰ ਰਹੀਆਂ ਆ ਨਾ, ਲੋਕਾਂ ਦੀਆਂ ਬੜੀਆਂ ਮਹਿੰਗੀਆਂ, ਲੋਕਾਂ ਦੇ ਮਾਣ ਇਸ ਤਰ੍ਹਾਂ ਇਹ ਪਾਣੀ ਦੇ ਵਿੱਚ ਬਹਾ ਕੇ ਲੈ ਗਿਆ, ਜਿਨ੍ਹਾਂ ਤੇ ਮਾਣ ਕਰਦੇ ਸੀ ਸਾਡੇ ਕੋਲ ਮਹਿੰਗੀ ਗੱਡੀ ਆ। ਜਦੋਂ ਕੁਦਰਤ ਦਾ ਕਹਿਰ ਆਉਂਦਾ, ਸਾਰਾ ਕੁਝ ਵਹਿ ਕੇ ਨਾਲ ਹੀ ਲੈ ਜਾਂਦਾ। ਸੋ ਇਹ ਤਾਂ ਗੱਲ ਸੀਗੀ ਕਿ ਨੁਕਸਾਨ ਹੋ ਰਿਹਾ। ਪਿਛਲੇ ਕੁਝ ਸਾਲਾਂ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਬੱਦਲ ਫਟਣ ਵਾਲੀਆਂ, ਲੈਂਡਸਲਾਈਡ ਵਾਲੀਆਂ ਜ਼ਿਆਦਾ ਵਧੀਆਂ ਆ। ਇਕੱਲੇ ਉੱਤਰਾਖੰਡ ਦੇ ਵਿੱਚ ਨਹੀਂ, ਹਿਮਾਚਲ ਦੇ ਵਿੱਚ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੈਗੀਆਂ, ਇਹ ਪਿਛਲੇ ਸਮੇਂ ਤੋਂ ਕਾਫੀ ਵੱਧ ਚੁੱਕੀਆਂ ਆ। ਸੋ ਇਹਦੇ ਪਿੱਛੇ ਕੀ ਕਾਰਨ ਹੈਗਾ, ਇਹ ਘਟਨਾਵਾਂ ਇਸ ਤਰ੍ਹਾਂ ਜ਼ਿਆਦਾ ਵੱਧ ਰਹੀਆਂ ਆ, ਉਹਦੇ ਤੇ ਵੀ ਗੱਲ ਕਰਾਂਗੇ। ਇਹਦੇ ਨਾਲ ਹਿਮਾਚਲ ਪ੍ਰਦੇਸ਼, ਉੱਤਰਾਖੰਡ ਤੇ ਪੰਜਾਬ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਲਾਈਮੇਟ ਚੇਂਜ ਨਾਲ ਕੀ ਕੀ ਪ੍ਰਭਾਵ ਪੈਣੇ ਹੈਗੇ ਆ, ਸਾਡੇ ਪੰਜਾਬ ਤੇ ਵੀ ਖਾਸ ਤਰ੍ਹਾਂ ਪਊਗੇ, ਉਹ ਸਾਰੀਆਂ ਗੱਲਾਂ ਤੇ ਇੱਕ ਤਰ੍ਹਾਂ ਵਿਸਤਾਰ ਨਾਲ ਗੱਲਬਾਤ ਕਰਦੇ ਆ, ਚਰਚਾ ਕਰਦੇ ਆ। ਆਜੋ। ਦਾ ਨਿਊ ਇੰਡੀਅਨ ਐਕਸਪ੍ਰੈਸ ਦੀ ਇਸ ਰਿਪੋਰਟ ਮੁਤਾਬਕ, ਜਿਹੜੀ 2021 ਦੇ ਵਿੱਚ ਜਿਹੜੀ ਇਹਨਾਂ ਨੇ ਪਬਲਿਸ਼ ਕੀਤੀ ਸੀਗੀ, ਕਿ ਜਿਹੜੇ ਇਹ ਲੈਂਡਸਲਾਈਡ ਵਾਲੇ ਮਾਮਲੇ ਹੈਗੇ ਆ ਜਿਹੜੇ ਉੱਤਰਾਖੰਡ ਦੇ ਵਿੱਚ ਹੋ ਰਹੇ ਆ, ਇਹ 2900% ਜਿਹੜੇ ਇਹ ਵਧੇ ਹੈਗੇ ਆ ਪਿਛਲੇ 5 ਸਾਲਾਂ ਦੇ ਵਿੱਚ। Uttarakhand State Disaster Management Department ਦੇ ਕੋਲ ਜਿਹੜੇ ਵੀ ਅੰਕੜੇ ਹੈਗੇ ਆ, ਉਸ ਆਧਾਰ ਤੇ ਇਹਨਾਂ ਨੇ ਪੂਰੀ ਗੱਲ ਕੀਤੀ ਹੈਗੀ। 2015 ਦੇ ਵਿੱਚ ਇੱਥੇ ਸਿਰਫ 33 ਲੈਂਡਸਲਾਈਡ ਦੇ ਮਾਮਲੇ ਸਾਹਮਣੇ ਆਏ ਸੀਗੇ। 2020 ਤੱਕ ਇਹ ਜਿਹੜੇ ਮਾਮਲੇ ਸੀਗੇ, ਇਹ 972 ਤੱਕ ਵੱਧ ਗਏ, ਯਾਨੀ ਕਿ 5 ਸਾਲਾਂ ਦੇ ਵਿੱਚ ਇਹ ਕਾਫੀ ਫਰਕ ਆਇਆ। 2015 ਤੋਂ ਲੈ ਕੇ 2020 ਤੱਕ ਹੀ ਜਿਹੜੇ ਇਹ ਮਾਮਲੇ ਸੀਗੇ ਲੈਂਡਸਲਾਈਡਿੰਗ ਦੇ, ਇਹ ਉੱਤਰਾਖੰਡ ਦੇ ਵਿੱਚ, ਉਹ ਪੰਜ ਗੁਣਾ ਇੱਕ ਤਰ੍ਹਾਂ ਨਾਲ ਵੱਧ ਚੁੱਕੇ ਸੀਗੇ। ਸੋ ਇੱਥੇ ਜਿਹੜੀਆਂ ਬਿਲਡਿੰਗਾਂ, ਇਮਾਰਤਾਂ, ਹੋਟਲ ਛੱਤੇ ਗਏ, ਜਿਹੜੀਆਂ ਵਾਰਨਿੰਗਾਂ ਦੇਣ ਦੇ ਬਾਵਜੂਦ ਵੀ, ਬੜੇ ਬੜੇ ਰਿਸਰਚ ਟੀਮਾਂ ਨੇ ਆ ਕੇ ਵਾਰਨਿੰਗ ਦਿੱਤੀ, ਇੱਥੇ ਜਿਹੜਾ ਹੈਗੀਆਂ ਲੈਂਡਸਲਾਈਡ, ਫਲੱਡ ਜਿਹੜੇ ਹੈਗੇ ਆ, ਉਹ ਘਟਨਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਸਕਦੀਆਂ। ਫਿਰ ਵੀ ਉਹਦੇ ਵਜ੍ਹਾ ਕਰਕੇ ਉੱਥੇ ਛਤੌਤ ਹੋਈ, ਜਿਹਦੀ ਵਜ੍ਹਾ ਕਰਕੇ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ। ਜਿਹੜੇ ਲੋਕਾਂ ਨੇ ਉੱਥੇ ਵਾਰਨਿੰਗ ਤੋਂ ਬਾਅਦ ਵੀ ਉੱਥੇ ਇਮਾਰਤਾਂ ਛੱਤੀਆਂ, ਕੀ ਉੱਥੇ ਪੈਸਾ ਧੇਲਾ ਚੱਲਿਆ, ਕਰਪਸ਼ਨ ਚੱਲੀ, ਸਾਰੀਆਂ ਚੀਜ਼ਾਂ ਇਹ ਇੱਕ ਤਰ੍ਹਾਂ ਦੇ ਨਾਲ ਜਾਂਚ ਦਾ ਵਿਸ਼ਾ ਤਾਂ ਜ਼ਰੂਰ ਹੈਗਾ, ਪਰ ਆਪਣਾ ਇੰਡੀਆ ਇੱਥੇ ਤੁਹਾਨੂੰ ਪਤਾ ਹੀ ਆ। ਸੋ ਅਸੀਂ ਦੋਸ਼ ਤਾਂ ਦੇ ਦਈਦਾ ਬਈ ਕੁਦਰਤ ਨੇ ਕਰਤਾ, ਉੱਪਰ ਹੜ੍ਹ ਆ ਗਿਆ, ਪਰ ਜਿਹੜੀਆਂ ਖਾਮੀਆਂ 4-4 ਲੇਨ ਜਿਹੜੇ ਉੱਥੇ ਬਣਾਏ ਜਾ ਰਹੇ ਹੈਗੇ ਆ, ਰੋਡ ਬਣਾਏ ਜਾ ਰਹੇ ਹੈਗੇ ਆ, ਸੁਰੰਗਾਂ ਪੱਟ-ਪੱਟ ਕੇ ਇਹ ਪਹਾੜਾਂ ਦੇ ਥੱਲੇ ਦੀ ਜਿਹੜੀਆਂ ਰੇਲ ਲਾਈਨਾਂ ਵਿਛਾਈਆਂ ਜਾ ਰਹੀਆਂ ਆ, ਉਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਇੱਕ ਤਰ੍ਹਾਂ ਨਾਲ ਕੁਦਰਤ ਜਿਹੜੀ ਹੈਗੀ ਆ, ਉਹਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਉਹਦਾ ਨੁਕਸਾਨ ਤਾਂ ਹੋਣਾ ਹੀ ਸੀ। ਸੋ ਇਹ ਤਾਂ ਗੱਲ ਉੱਤਰਾਖੰਡ ਦੀ ਸੀ। ਆਪਣਾ ਗੁਆਂਢੀ ਰਾਜ ਹਿਮਾਚਲ, ਉਹਦੇ ਵਿੱਚ ਵੀ ਜਿਹੜੀਆਂ ਤੁਸੀਂ ਦੇਖਿਆ ਹੋਣਾ ਇਸ ਸਾਲ ਵੀ ਬਹੁਤ ਸਾਰੀਆਂ ਲੈਂਡਸਲਾਈਡ ਵਾਲੀਆਂ, ਇਹ ਫਲੱਡ ਵਾਲੀਆਂ ਘਟਨਾਵਾਂ ਬਹੁਤ ਜ਼ਿਆਦਾ ਹੋਈਆਂ, ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ। ਫਿਲਹਾਲ ਮੈਂ ਦੱਸਦਾ, ਫਰਵਰੀ ਦੇ ਵਿੱਚ ਹੀ ਜਿਹੜੀ ਆਪਣੀ ਪੰਜਾਬ ਦੀ IIT Ropar ਹੈਗੀ ਆ, ਉਹਨੇ ਇੱਕ ਪੂਰੀ ਰਿਸਰਚ ਇਹਦੇ ਤੇ ਮਤਲਬ ਕਿ ਜਾਰੀ ਕੀਤੀ ਸੀ, ਸਪੈਸ਼ਲੀ ਹਿਮਾਚਲ ਦੇ ਉੱਤੇ, ਕਿ 45% ਜਿਹੜਾ ਹਿਮਾਚਲ ਪ੍ਰਦੇਸ਼ ਹੈਗਾ ਆ, ਉਹ ਰਿਸਕ ਦੇ ਉੱਤੇ ਆ, ਉੱਥੇ ਲੈਂਡਸਲਾਈਡ ਹੋ ਸਕਦੀ ਆ, ਪਹਾੜ ਵਗੈਰਾ ਇਹ ਖਿਸਕ ਸਕਦੇ ਆ ਉੱਥੇ, ਜਾਣੀ ਕਿ ਫਲੱਡ ਆ ਸਕਦੇ ਆ। 45%, ਇਹ 45% ਦਾ ਮਤਲਬ ਇਹ ਆ ਕਿ ਅੱਧਾ ਜਿਹੜਾ ਹਿਮਾਚਲ ਹੈਗਾ, ਉੱਥੇ ਇਹ ਵਾਰਨਿੰਗ ਹੈਗੀ ਆ ਕਿ ਉੱਥੇ ਦੇ ਜਿਹੜੇ ਘਰ ਬਣੇ ਹੋਏ ਆ, ਜਿਹੜੇ ਲੋਕ ਉੱਥੇ ਰਹਿ ਰਹੇ ਆ, ਉਹਨਾਂ ਦੀ ਜਿਹੜੀ ਜ਼ਿੰਦਗੀ ਐਟ ਰਿਸਕ ਤੇ ਆ। ਦੂਸਰਾ ਹਿਮਾਚਲ ਸਾਡੇ ਲਾਗੇ ਹੈਗਾ ਪੰਜਾਬ ਦੇ, ਤੁਸੀਂ ਦੇਖਿਆ ਹੋਣਾ ਉੱਥੇ ਵੀ ਜਿਹੜੇ ਵੀ ਪਹਾੜੀਆਂ ਪੱਟੀਆਂ ਜਾ ਰਹੀਆਂ ਰੇਤਾ ਦੇ ਲਈ, ਤੇ ਜਿਹੜੇ ਵੱਟੇ ਹੁੰਦੇ ਆ, ਪੱਥਰ ਹੁੰਦੇ ਆ, ਉਹਨਾਂ ਦੇ ਲਈ ਉਹ ਸਾਰਾ ਪੰਜਾਬ ਲਿਆਇਆ ਜਾਂਦਾ ਹੈ। ਬਹੁਤ ਸਾਰਾ ਮਾਫੀਆ ਬਹੁਤ ਕੰਮ ਕਰਦਾ ਹੈ ਇਹਦੇ ਪਿੱਛੇ ਵੀ, ਬਹੁਤ ਪੈਸੇ ਇਹਦੇ ਪਿੱਛੇ ਵੱਟੇ ਜਾਂਦੇ ਆ ਨਾ। ਇਹਨਾਂ ਨੇ ਪਹਾੜੀਆਂ ਦੀਆਂ ਪਹਾੜੀਆਂ ਖੋਖਲੀਆਂ ਕਰ ਦਿੱਤੀਆਂ, ਦਰਖਤ ਜਿਹੜੇ ਵੱਢੇ ਉਹ ਅਲੱਗ ਹੈਗੇ ਆ। ਬਹੁਤ ਸਾਰੇ ਲੋਕ ਹਿਮਾਚਲ ਦੇ ਵੀ ਇਹਦੇ ਲਈ ਆਵਾਜ਼ ਉਠਾਉਂਦੇ ਰਹਿੰਦੇ ਆ। ਉਹਦੇ ਨਾਲ ਹੁੰਦਾ ਕੀ ਹੈਗਾ ਆ, ਇੱਕ ਤਰ੍ਹਾਂ ਪਹਾੜੀਆਂ ਖੋਖਲੀਆਂ ਹੋ ਚੁੱਕੀਆਂ। ਪਹਾੜਾਂ ਨੂੰ ਜਿਹੜੀ ਇੱਕ ਇੱਕ ਲਾਈਨ ਜਾਂਦੀ ਹੁੰਦੀ ਸੀਗੀ, ਸੜਕ ਹੁੰਦੀ ਸੀ, ਉੱਥੇ ਚਾਰ ਚਾਰ ਲਾਈਨਾਂ ਬਣਾਈਆਂ ਜਾ ਰਹੀਆਂ, ਫੋਰ ਲੇਨ ਬਣਾਏ ਜਾ ਰਹੇ ਆ। ਇਹ ਰੇਲ ਗੱਡੀਆਂ ਲਈ ਸੁਰੰਗਾਂ ਬਣਾਈਆਂ ਜਾ ਰਹੀਆਂ ਪਹਾੜਾਂ ਨੂੰ ਕੱਟ-ਕੱਟ ਕੇ, ਹੈ ਨਾ। ਜਦੋਂ ਰੇਲ ਗੱਡੀ ਇੱਥੋਂ ਨਿਕਲਦੀ ਆ, ਉਹਦੀਆਂ ਵਾਈਬ੍ਰੇਸ਼ਨ ਦੇ ਨਾਲ ਜਿਹੜੀਆਂ ਪਹਾੜਾਂ ਜਾਂ ਜਿਹੜੇ ਉੱਥੇ ਪੱਥਰ ਪਏ ਆ, ਕਿੰਨੇ ਸਾਲਾਂ ਤੋਂ, ਸਦੀਆਂ ਤੋਂ ਪਏ ਆ, ਉਹਨਾਂ ਵਿੱਚ ਮਾੜੀ ਮੋਟੀ ਜਿਹੜੀ ਹਿਲਜੁਲ ਜਿਹੜੀ ਆ ਉਹ ਹੁੰਦੀ ਰਹਿੰਦੀ ਆ। ਉਹ ਮਾੜੇ ਮੋਟੇ ਕਿਤੇ ਨਾ ਕਿਤੇ ਖਿਸਕਦੇ, ਤਰੇੜਾਂ ਉਹਨਾਂ ਦੇ ਵਿੱਚ ਆਉਂਦੀਆਂ ਜਾਂਦੀਆਂ। ਫਿਰ ਜਦੋਂ ਇਸ ਤਰ੍ਹਾਂ ਮੀਂਹ ਵਗੈਰਾ ਜਾਂ ਬਰਸਾਤ ਦਾ ਮੌਸਮ ਆਉਂਦਾ ਆ, ਉਹ ਜਿਹੜੀਆਂ ਤਰੇੜਾਂ ਜਾਂ ਉਹ ਜਿਹੜੇ ਪੱਥਰ ਪੁੱਥਰ ਹਿੱਲੇ ਜੁੱਲੇ ਮਾੜੇ ਮੋਟੇ ਹੁੰਦੇ ਸੀਗੇ, ਇਹ ਤਰੱਕੀ ਕਰਨ ਦੇ ਨਾਂ ਦੇ ਉੱਤੇ ਜਿਹੜਾ ਉੱਥੇ ਖੋਦਿਆ ਜਾ ਰਿਹਾ ਸੀਗਾ ਪਹਾੜਾਂ ਨੂੰ, ਸੋ ਉਹ ਕਿਤੇ ਨਾ ਕਿਤੇ ਫਿਰ ਜਦੋਂ ਮੀਂਹ ਪੈਂਦਾ ਹੈ, ਉਹਨਾਂ ਨੂੰ ਹੋਰ ਜ਼ਿਆਦਾ ਬਲ ਮਿਲ ਜਾਂਦਾ ਤੇ ਇਹ ਲੈਂਡਸਲਾਈਡ ਵਰਗੀਆਂ ਪਹਾੜ ਖਿਸਕ ਜਾਂਦੇ ਆ। ਕਿਉਂਕਿ ਕਿਸੇ ਨੇ ਪੁੱਛਿਆ ਤਾਂ ਹੁੰਦਾ ਨਹੀਂਗਾ ਘਰ ਪਾਉਣ ਤੋਂ ਪਹਿਲਾਂ ਬਈ, ਜਾਂ ਹੋਟਲ ਪਾਉਣ ਤੋਂ ਪਹਿਲਾਂ ਤੁਸੀਂ ਇੱਥੇ ਕਿਉਂ ਪਾ ਰਹੇ ਹੋ ਨਾ, ਪੈਸੇ ਪੂਸੇ ਦੇ ਕੇ ਸਾਰਾ ਕੁਝ ਪਾਸ ਕਰਾ ਲਿਆ ਜਾਂਦਾ ਆ। ਦੋਸ਼ ਕੁਦਰਤ ਤੇ ਮੜ੍ਹ ਦਿੱਤਾ ਜਾਂਦਾ, ਜਦ ਕਿ ਇਹਦੇ ਵਿੱਚ ਕੁਦਰਤ ਦਾ ਕੋਈ ਦੋਸ਼ ਨਹੀਂਗਾ। ਜਦ ਤੁਸੀਂ ਇੱਕ ਕੁਦਰਤੀ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਬੇਲੋੜੀਂਦੀ ਡਿਵੈਲਪਮੈਂਟ ਕੀਤੀ ਜਾ ਰਹੀ ਹੈਗੀ, ਐਡਾ ਐਡਾ ਲੋਡ ਪਾਇਆ ਜਾ ਰਿਹਾ, ਸੋ ਕਿਤੇ ਨਾ ਕਿਤੇ ਉਹ ਗਰਕਣਾ ਹੀ ਆ। ਸੋ ਉਹਦੇ ਹੀ ਨਤੀਜਾ ਹੈਗਾ, ਹੁਣ ਜਿਹੜੀਆਂ ਰਿਪੋਰਟਸ ਆ ਰਹੀਆਂ, ਉਹਦੇ ਵਿੱਚ ਹਿਮਾਚਲ ਦਾ 45%, ਯਾਨੀ ਕਿ ਅੱਧਾ ਹਿਮਾਚਲ ਜਿਹੜਾ ਉਹ ਲੈਂਡਸਲਾਈਡ ਦੇ ਖਤਰੇ 'ਚ ਆ, ਉੱਥੇ ਫਲੱਡ ਆ ਸਕਦੇ, ਅਗਲੇ 5 ਸਾਲ ਬਹੁਤ ਔਖੇ ਹੋ ਸਕਦੇ ਆ ਇਹ ਹਿਮਾਚਲ ਵਾਲਿਆਂ ਲਈ। ਹਿਮਾਚਲ, ਉੱਤਰਾਖੰਡ ਤੋਂ ਇਲਾਵਾ ਜਿਹੜੇ ਪਹਾੜੀ ਖੇਤਰ ਹੈਗੇ ਆ ਇੰਡੀਆ ਦੇ ਵਿੱਚ, ਜਿਹੜਾ ਨਾਰਥ ਈਸਟ ਹੈਗਾ, ਸਾਰਾ ਪਹਾੜੀ ਖੇਤਰ ਹੀ ਹੈਗਾ ਇਹ। ਮੇਘਾਲਿਆ, ਅਸਾਮ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਨੀਪੁਰ, ਮਿਜ਼ੋਰਮ, ਤ੍ਰਿਪੁਰਾ, ਇਹ ਸਾਰਾ ਹੀ ਇਹ ਵੀ ਪਹਾੜੀ ਖੇਤਰ ਹੀ ਜ਼ਿਆਦਾਤਰ ਹੈਗਾ।
ਪਰ ਇੱਥੇ ਜਿਹੜੀਆਂ ਇਹ ਲੈਂਡਸਲਾਈਡਸ ਵਾਲੀਆਂ ਕਹਿ ਲਓ ਜਾਂ ਇਹ ਫਲੱਡ ਵਾਲੇ, ਜਾਣੀ ਕਿ ਫਲੱਡ ਵਗੈਰਾ ਇੱਥੇ ਆਉਂਦੇ ਹੋਊਗੇ, ਪਰ ਇੰਨਾ ਨੁਕਸਾਨ ਨਹੀਂ ਕਰਦੇ, ਇੰਨੇ ਲੋਕ ਨਹੀਂ ਮਰਦੇ ਹੈਗੇ। ਪਰ ਜਿਹੜਾ ਇਹ ਲੈਂਡਸਲਾਈਡ, ਜਿਹੜੇ ਪਹਾੜਾਂ ਦੇ ਪਹਾੜ ਡਿੱਗ ਰਹੇ ਆ, ਇਹ ਵਾਲੀਆਂ ਘਟਨਾਵਾਂ ਇਹ ਵਾਲੇ ਏਰੀਏ ਦੇ ਵਿੱਚ, ਨਾਰਥ ਈਸਟ ਦੇ ਵਿੱਚ ਬਹੁਤ ਘੱਟ ਆ। ਉਹਦਾ ਕਾਰਨ ਇਹ ਆ ਕਿ ਇੱਕ ਤਾਂ ਇੱਥੇ ਟਰਬਲ ਵਗੈਰਾ ਚੱਲਦੀ ਰਹਿੰਦੀ ਸਰਕਾਰ ਦੇ ਨਾਲ, ਦੂਜਾ ਇੱਧਰ ਜਿਹੜੀ ਡਿਵੈਲਪਮੈਂਟ ਦੇ ਨਾਮ ਦੇ ਉੱਤੇ, ਟੂਰਿਜ਼ਮ ਦੇ ਨਾਮ ਤੇ ਉੱਤਰਾਖੰਡ ਦੇ ਵਿੱਚ ਕਹਿ ਲਓ ਜਾਂ ਹਿਮਾਚਲ ਦੇ ਵਿੱਚ ਜਿਹੜੀ ਤਰੱਕੀ ਕੀਤੀ ਗਈ, ਬੇਲੋੜੀ ਤਰੱਕੀ ਕੀਤੀ ਗਈ, ਚਾਰ ਚਾਰ ਲਾਈਨਾਂ ਬਣਾਈਆਂ ਗਈਆਂ, ਰੇਲ ਗੱਡੀਆਂ ਪਾਈਆਂ ਗਈਆਂ, ਇੱਥੇ ਨਹੀਂ ਕੀਤਾ ਗਿਆ। ਸੋ ਇੱਥੇ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਲੈਂਡਸਲਾਈਡ ਵਾਲੀਆਂ ਤਾਂ ਸਪੈਸ਼ਲੀ ਉਹ ਬਹੁਤ ਘੱਟ ਹੈਗੀਆਂ। ਇਹ ਲੋਕ ਲੜ ਰਹੇ ਆ, ਬੇਸ਼ੱਕ ਇਸੇ ਲਈ ਲੜਦੇ ਆ ਕਿ ਸਾਡੀ ਜ਼ਮੀਨ ਵਗੈਰਾ ਇਹ ਬਚੀ ਰਵੇ, ਤਾਂ ਉਹਦਾ ਨਤੀਜਾ ਇਹ ਵੀ ਆ ਕਿ ਇਹਨਾਂ ਨੇ ਆਪਣੀ ਜ਼ਮੀਨ ਬਚਾਈ ਵੀ ਆ। ਫਿਲਹਾਲ ਜਿਹੜਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇ ਹਿਮਾਚਲ ਜਾਂ ਉੱਤਰਾਖੰਡ ਦੇ ਵਿੱਚ ਇਸ ਤਰ੍ਹਾਂ ਜਿਹੜੇ ਲੈਂਡਸਲਾਈਡ ਵਾਲੀਆਂ ਚੀਜ਼ਾਂ ਬਹੁਤ ਜ਼ਿਆਦਾ ਹੁੰਦੀਆਂ, ਤਾਂ ਕਿਤੇ ਨਾ ਕਿਤੇ ਜਿਹੜੇ ਲੋਕ ਉੱਥੇ ਰਹਿ ਰਹੇ ਹੈਗੇ ਆ, ਉਹਨਾਂ ਨੇ ਵੀ ਆਪਣਾ ਇੱਕ ਵਧੀਆ ਟਿਕਾਣਾ ਜਿੱਥੇ ਥੋੜ੍ਹਾ ਇਸ ਤਰ੍ਹਾਂ ਦੀਆਂ ਕੁਦਰਤੀ ਆਫਤਾਂ ਘੱਟ ਆਉਂਦੀਆਂ ਹੋਣ, ਉੱਧਰ ਨੂੰ ਰੁਖ ਕਰਨਾ। ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਮੋਹਾਲੀ ਲਾਗੇ ਜੋ ਖਰੜ, ਮੋਹਾਲੀ, ਇਸ ਏਰੀਏ ਦੇ ਵਿੱਚ ਬਹੁਤ ਸਾਰੇ ਹੋਰ ਸਟੇਟਾਂ ਵਾਲੇ ਲੋਕ ਰਹਿੰਦੇ ਹੈਗੇ ਆ, ਹਿਮਾਚਲ ਦੇ ਵੀ ਬਹੁਤ ਸਾਰੇ ਰਹਿੰਦੇ ਹੈਗੇ ਆ। ਸੋ ਹੁਣ ਹਿਮਾਚਲ ਦੇ ਲੋਕ ਵੀ ਇਹ ਸੋਚੂਗੇ ਹੀ ਕਿ ਜੇ ਇਸ ਤਰ੍ਹਾਂ ਸਾਡੇ ਘਰ ਡਿੱਗ ਰਹੇ ਹੈਗੇ ਆ, ਜੇ 45% ਦਾ ਉੱਥੇ ਇਹ ਵਾਰਨਿੰਗ ਮਿਲ ਚੁੱਕੀ ਹੈਗੀ ਆ, ਸੋ ਕਿਤੇ ਨਾ ਕਿਤੇ ਇੱਕ ਜਿਹੜੀ ਸੇਫ ਲੈਂਡ ਹੈਗੀ ਆ, ਜਿੱਥੇ ਕੁਦਰਤੀ ਜਿਹੜੀਆਂ ਇਹ ਪ੍ਰਕੋਪ ਹੈਗੇ ਆ ਜਾਂ ਕੁਦਰਤੀ ਆਫਤਾਂ ਹੈਗੀਆਂ ਉਹ ਘੱਟ ਆਉਂਦੀਆਂ, ਉਹ ਪੰਜਾਬ ਹੀ ਹੈਗਾ ਆ। ਸੋ ਫਿਲਹਾਲ ਇੱਧਰ ਨੂੰ ਬਹੁਤ ਸਾਰੇ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਮੂਵ ਕਰ ਸਕਦੇ ਆ, ਇੱਥੇ ਪੱਕੇ ਵਸਨੀਕ ਬਣ ਸਕਦੇ ਹੈਗੇ ਆ। ਬੇਸ਼ੱਕ ਜੇ ਤੁਸੀਂ ਹਿਮਾਚਲ 'ਚ ਜਾ ਕੇ ਪੱਕੇ ਵਸਨੀਕ ਬਣਨਾ, ਪੰਜਾਬੀਆਂ ਲਈ ਤਾਂ ਇਹ ਮੁਸ਼ਕਲ ਹੀ ਆ, ਕਿਉਂਕਿ ਮੁਮਕਿਨ ਹੀ ਨਹੀਂ ਆ, ਕਾਨੂੰਨ ਹੀ ਇੱਦਾਂ ਦਾ ਕਿ ਤੁਸੀਂ ਉੱਥੇ ਜਾ ਕੇ ਜ਼ਮੀਨ ਲੈ ਨਹੀਂ ਸਕਦੇ ਹੈਗੇ। ਪਰ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਇਹਨੂੰ ਸ਼ਾਮਲਾਟ ਬਣਾਤਾ ਹੈ ਸਰਕਾਰਾਂ ਨੇ, ਇਸ ਲਈ ਜਿਹੜਾ ਮਰਜ਼ੀ ਆਊਗਾ ਇੱਥੇ ਜ਼ਮੀਨ ਲੈ ਲਊਗਾ, ਆ ਕੇ ਆਪਣਾ ਘਰ ਪਾ ਸਕਦਾ ਹੈ, ਬਣਾਈ ਰਹੇ ਆ, ਤੁਹਾਨੂੰ ਪਤਾ ਹੀ ਆ ਨਾ। ਸੋ ਇਸ ਲਈ ਜਿਹੜੀ ਵੀ ਇੱਥੋਂ ਆਬਾਦੀ ਆਊਗੀ, ਉਹਨਾਂ ਦੇ ਲਈ ਜਿਹੜਾ ਇਹ ਨਾਰਥ ਇੰਡੀਆ ਦੇ ਵਿੱਚ ਜਿਹੜੀ ਇੱਕ ਸੇਫੈਸਟ ਜਿਹੜੀ ਜਗ੍ਹਾ ਹੈਗੀ ਆ, ਉਹ ਹਰਿਆਣਾ ਤੇ ਪੰਜਾਬ ਹੀ ਆ। ਚਾਹੇ ਉੱਤਰਾਖੰਡ ਤੋਂ ਕੋਈ ਆਊਗਾ, ਚਾਹੇ ਹਿਮਾਚਲ ਤੋਂ ਕੋਈ ਆਵੇ, ਚਾਹੇ ਜੰਮੂ ਕਸ਼ਮੀਰ ਤੋਂ ਕੋਈ ਆਵੇ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦ ਦੇ ਨਾਲ ਕਰਕੇ ਬਹੁਤ ਸਾਰਾ ਰੌਲਾ ਰੱਪਾ ਚੱਲਦਾ ਰਹਿੰਦਾ। ਤੇ ਜੇਕਰ ਤੁਹਾਨੂੰ ਮੈਂ ਦੇਖਾਂ ਤਾਂ ਜਿਹੜੇ ਇਹ ਪਸ਼ੂ ਚਰਾਉਣੇ ਵਾਲੇ ਜ਼ਿਆਦਾਤਰ ਪੰਜਾਬ ਦੇ ਵਿੱਚ ਤੁਸੀਂ ਦੇਖੇ ਹੋਣੇ ਆ, ਉਹ ਕਿਹੜੇ ਏਰੀਏ, ਕਿਹੜੇ ਪ੍ਰਾਂਤਾਂ ਚੋਂ ਆਏ ਆ? ਉਹ ਵੀ ਉੱਧਰਲੇ ਪ੍ਰਾਂਤਾਂ ਚੋਂ ਹੀ ਆਏ ਆ, ਜਿਹੜੇ ਰਾਜਸਥਾਨ ਕਹਿ ਲਓ ਜਾਂ ਗੁਜਰਾਤ ਵੱਲ ਦੇ ਏਰੀਏ ਚੋਂ। ਫਿਰ ਜਿਹੜੇ ਪ੍ਰਵਾਸੀ ਮਜ਼ਦੂਰ ਆਏ ਸੀਗੇ, ਉਹ ਯੂਪੀ ਵੱਲ ਦੇ, ਬਿਹਾਰ, ਛੱਤੀਸਗੜ੍ਹ, ਇਸ ਏਰੀਏ ਚੋਂ ਜ਼ਿਆਦਾ ਆਏ ਸੀ। ਹੁਣ ਜੇਕਰ ਇਹ ਕੁਦਰਤੀ ਆਫਤਾਂ ਇਹ ਦੋ ਰਾਜਾਂ ਦੇ ਉੱਤੇ ਜ਼ਿਆਦਾ ਆਊਗੀਆਂ, ਜਿੱਦਾਂ ਦੱਸਿਆ ਜਾ ਰਿਹਾ ਅਗਲੇ 5 ਸਾਲਾਂ ਦੇ ਵਿੱਚ, ਸੋ ਬਹੁਤ ਸਾਰੀ ਜਿਹੜੀ ਆਬਾਦੀ ਹੈਗੀ ਆ, ਉਹ ਕਿਤੇ ਨਾ ਕਿਤੇ ਜਿਹੜੀ ਇੱਕ ਸੇਫ ਜਗ੍ਹਾ ਹੈਗੀ ਆ ਪੰਜਾਬ ਜਾਂ ਹਰਿਆਣਾ, ਉੱਧਰ ਨੂੰ ਰੁਖ ਕਰ ਸਕਦੀ ਆ। ਸੋ ਇਹਦੇ ਨਾਲ ਪੰਜਾਬ ਦੇ ਉੱਤੇ ਪਹਿਲਾਂ ਹੀ ਜਿਹੜੇ ਹੋਰ ਸਟੇਟਾਂ ਵਾਲੇ ਲੋਕ ਆ ਰਹੇ ਹੈਗੇ ਆ, ਜਿਹਦੇ ਨਾਲ ਜਿਹੜੇ ਇੱਥੋਂ ਦੇ ਮੂਲ ਨਿਵਾਸੀ ਲੋਕ ਹੈਗੇ ਆ, ਉਹਨਾਂ ਦੀਆਂ ਜਿਹੜੀਆਂ ਇਹ ਹਿੱਤ ਹੈਗੇ ਆ, ਉਹਨਾਂ ਦੇ ਜਿਹੜੇ ਅਧਿਕਾਰ ਹੈਗੇ ਆ ਜਾਂ ਉਹਨਾਂ ਦੀਆਂ ਜੌਬਾਂ, ਨੌਕਰੀਆਂ ਹੈਗੀਆਂ, ਚਾਹੇ ਪ੍ਰਾਈਵੇਟ ਦੇ ਇਹ ਫੈਕਟਰੀਆਂ ਦੇ ਵਿੱਚ ਵੀ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਪਿੱਛੇ ਕੀਤਾ ਜਾ ਰਿਹਾ। ਇਸ ਤਰ੍ਹਾਂ ਦੇ ਨਾਲ ਇਹ ਜਿਹੜਾ ਇੱਕ ਹੋਰ ਲੋਡ ਹੋਊਗਾ ਹੋਰ ਆਬਾਦੀ ਦਾ, ਉਹ ਪੰਜਾਬ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਪੈ ਸਕਦਾ। ਸੋ ਇਸ ਤਰ੍ਹਾਂ ਜਿਹੜਾ ਇਹ ਫਰਕ ਹੈਗਾ ਹਿਮਾਚਲ ਜਾਂ ਉੱਤਰਾਖੰਡ ਵਾਲਾ, ਉਹਦਾ ਕਿਤੇ ਨਾ ਕਿਤੇ ਪ੍ਰਭਾਵ ਜਿਹੜਾ ਹੈਗਾ ਪੰਜਾਬ ਦੇ ਉੱਤੇ ਵੀ ਪਊਗਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਸਾਰੀ ਆਪਣੀ ਗੱਲਬਾਤ ਸੀਗੀ। ਇੱਕ ਚੀਜ਼ ਮੈਂ ਜਾਣਦਾ, ਜੋ ਤੁਸੀਂ ਕੁਦਰਤ ਨੂੰ ਬੀਜੂਗੇ ਉਹੀ ਤੁਸੀਂ ਵੱਢੂਗੇ, ਜੋ ਦਿੱਤਾ ਉਹ ਵਾਪਸ ਮਿਲਣਾ ਹੀ ਆ। ਸੋ ਇਸ ਵੇਲੇ ਕੁਦਰਤ ਜਿਹੜੀ ਹੈਗੀ ਆ ਮਨੁੱਖਾਂ ਨੂੰ ਉਹ ਵਾਪਸ ਦੇ ਰਹੀ ਆ ਜੋ ਆਪਾਂ ਇੰਨੇ ਸਾਲਾਂ ਦੇ ਵਿੱਚ ਉੱਥੇ ਬੀਜਿਆ। ਇਹ ਆਪਣਾ ਅੱਜ ਦਾ ਵਿਸ਼ਾ ਸੀਗਾ। ਵਧੀਆ ਲੱਗਾ ਜਾਂ ਕੁਝ ਮਾੜਾ ਲੱਗਾ, ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।